ਸਤਿ ਅਕਾਲ ਸਾਰਿਆਂ ਨੂੰ। ਅੱਜ ਅਸੀਂ ਸਿਨੋਨਿਮ ਕਰਾਂਗੇ, ਜਿਨ੍ਹਾਂ ਨੂੰ ਪੰਜਾਬੀ ਵਿੱਚ ਸਮਾਨਾਰਥੀ ਜਾਂ ਸਮਾਂਤਰ ਸ਼ਬਦ ਵੀ ਕਿਹਾ ਜਾਂਦਾ ਹੈ। ਇਸ ਵਿੱਚ ਬਹੁਤੇ ਸ਼ਬਦਾਂ ਦੇ ਇੱਕੋ ਹੀ ਅਰਥ ਹੁੰਦੇ ਹਨ, ਜਿਵੇਂ ਕਿ ਪ੍ਰਾਪਤ ਕਰੋ ਨੂੰ ਗੈਟ ਜਾਂ ਓਬਟੇਨ ਵੀ ਕਹਿੰਦੇ ਹਨ। ਇਸੇ ਹੀ ਤਰ੍ਹਾਂ ਪੇਸ਼ ਕਰੋ, ਪੁੱਟ ਅਪ, ਟੋਲਰੇਟ, ਨਾਲ ਨਜਿੱਠਣਾ, ਡੀਲ ਵਿਦ, ਹੈਂਡਲ, ਲੱਗਦਾ ਹੈ, ਸੀਮਜ਼, ਅਪੀਅਰ, ਦਿਖਾਓ, ਸ਼ੋ, ਡੈਮੋਨਸਟ੍ਰੇਟ, ਇਲਸਟ੍ਰੇਟ, ਸ਼ੁਰੂ ਕਰੋ, ਸਟਾਰਟ, ਕਮੈਂਸ, ਰੱਖੋ, ਕੀਪ, ਰਿਟੇਨ, ਮੁਕਤ ਕਰੋ, ਫ੍ਰੀ, ਲਿਬਰੇਟ, ਰਿਲੀਜ਼, ਕਾਲ ਕਰੋ, ਰਿੰਗ ਅਪ, ਕਾਲ, ਪਹੁੰਚਣਾ, ਸ਼ੋ ਅਪ ਜਾਂ ਅਰਾਈਵ। ਚਲੋ, ਲੈਟ, ਪਰਮਿਟ, ਵਿੱਚ ਭਰੋ, ਫਿਲ ਇਨ, ਸਬਸਟੀਟਿਊਟ, ਰੋਕਣਾ, ਬਲੌਕ, ਅੰਡਰਮਾਈਨ, ਵੈਸੇ ਵੀ, ਐਨੀਵੇ, ਨੈਵਰਦੀਲੈਸ ਵੀ, ਆਲਸੋ, ਮੋਰਓਵਰ, ਪਰ, ਬਟ, ਹਾਊਐਵਰ, ਇਸ ਲਈ, ਸੋ, ਦੇਅਰਫੋਰ, ਦਸ, ਅੰਤ ਵਿੱਚ, ਇਨ ਦੀ ਐਂਡ, ਫਾਈਨਲੀ, ਸੰਖੇਪ ਕਰਨਾ, to sum up, in conclusion, ਅੱਗੇ ਜਾਣ ਦਿਓ, ਗੋ ਦੀ ਗਿਵ ਅਹੈਡ, ਆਥੋਰਾਈਜ਼।